ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਪੇਂਡੂ ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਸ਼ੁਰੂ ਕਰਦੇ ਹਾਂ ਜੀ। ਸੁਨੀਤਾ ਦਾ ਦਿਲ ਅੱਜ ਬਹੁਤ ਉਦਾਸ ਸੀ। ਉਹ ਆਪਣੇ ਮਨ ਨੂੰ ਹਲਕਾ ਕਰਨ ਦੇ ਲਈ ਘਰ ਤੋਂ ਬਾਹਰ ਸੜਕ ਤੇ ਘੁੰਮਣ ਲਈ ਆ ਗਈ। ਉਹ ਸ਼ਾਮ ਦੇ ਢਲਦੇ ਪਹਿਰ ਵਿੱਚ ਚੁੱਪਚਾਪ ਗੁੰਮ-ਸੁੰਮ ਤੁਰਦੀ ਜਾ ਰਹੀ ਸੀ ਕਿ ਅਚਾਨਕ ਕਿਸੇ ਨੇ ਉਸ ਨੂੰ ਆਵਾਜ਼ ਮਾਰੀ, ਕਹਿੰਦੇ, ਸੁਣੋ ਜੀ। ਸੁਨੀਤਾ ਨੇ ਪਿੱਛੇ ਮੁੜ ਕੇ ਵੇਖਿਆ ਤੇ ਇੱਕ ਹਮ ਉਮਰ ਦਾ ਲੜਕਾ ਉਸ ਨੂੰ ਆਵਾਜ਼ ਦੇ ਰਿਹਾ ਸੀ। ਸੁਨੀਤਾ ਨੇ ਗੌਰ ਨਾਲ ਉਸ ਲੜਕੇ ਨੂੰ ਦੇਖਿਆ ਤਾਂ ਉਸ ਦੇ ਮੋਢਿਆਂ ਤੇ ਵੱਡਾ ਸਾਰਾ ਬੈਗ, ਛੇ ਫੁੱਟ ਕੱਦ ਤੇ ਮਾਸੂਮ ਚਿਹਰਾ, ਪਰ ਚਿਹਰੇ ਉੱਤੇ ਉਦਾਸੀ ਛਾਈ ਹੋਈ ਸੀ। ਜਦੋਂ ਕੋਈ ਇਨਸਾਨ ਖੁਦ ਉਦਾਸ ਹੁੰਦਾ ਹੈ ਤੇ ਉੱਤੋਂ ਉਸ ਨੂੰ ਉਸੇ ਵਰਗਾ ਹੀ ਮਿਲ ਜਾਵੇ ਤਾਂ ਗੱਲਬਾਤ ਆਪਣੇ ਆਪ ਸ਼ੁਰੂ ਹੋ ਜਾਂਦੀ ਹੈ। ਸੁਨੀਤਾ ਰੁਕ ਕੇ ਕਹਿੰਦੀ, ਹਾਂਜੀ ਬੋਲੋ। ਉਸ ਲੜਕੇ ਨੇ ਬੈਗ ਨੀਚੇ ਰੱਖਿਆ ਤੇ ਕਹਿੰਦਾ ਕਿ ਮੈਂ ਪਿੰਡ ਘਰ ਜਾ ਰਿਹਾ ਹਾਂ, ਮੇਰੇ ਕੋਲ ਕਿਰਾਇਆ ਨਹੀਂ ਹੈ, ਕੀ ਤੁਸੀਂ ਮੈਨੂੰ ਦੋ ਸੌ ਰੁਪਏ ਉਧਾਰ ਦੇ ਸਕਦੇ ਹੋ? ਸੁਨੀਤਾ ਥੋੜ੍ਹਾ ਜਿਹਾ ਹੱਸ ਕੇ ਕਹਿੰਦੀ, ਤੁਸੀਂ ਵੇਖਣ ਵਿੱਚ ਭਿਖਾਰੀ ਤਾਂ ਨਹੀਂ ਲੱਗਦੇ, ਹੱਟੇ-ਕੱਟੇ ਨੌਜਵਾਨ ਲੱਗ ਰਹੇ ਹੋ, ਫਿਰ ਵੀ ਕਿਸੇ ਅਣਜਾਣ ਲੜਕੀ ਤੋਂ ਪੈਸੇ ਮੰਗ ਰਹੇ ਜੇ। ਲੜਕਾ ਕਹਿੰਦਾ, ਤੁਸੀਂ ਮੈਨੂੰ ਐਡਰੈਸ ਦੇ ਦਿਓ, ਜਦੋਂ ਮੈਂ ਦੁਬਾਰਾ ਇਸ ਸ਼ਹਿਰ ਵਿੱਚ ਆਊਂਗਾ ਤੇ ਤੁਹਾਨੂੰ ਤੁਹਾਡੇ ਪੈਸੇ ਵਾਪਸ ਕਰ ਦਊਂਗਾ। ਸੁਨੀਤਾ ਸੜਕ ਦੇ ਕਿਨਾਰੇ ਇੱਕ ਦਰਖਤ ਦੇ ਨੀਚੇ ਲੱਗੀ ਹੋਈ ਬੈਂਚ ਤੇ ਬੈਠ ਗਈ ਤੇ ਫਿਰ ਕਹਿੰਦੀ, ਤੁਸੀਂ ਵੀ ਬੈਠ ਜਾਓ, ਲੱਗਦਾ ਤੁਸੀਂ ਬਹੁਤ ਥੱਕੇ ਹੋਏ ਹੋ। ਪਹਿਲਾਂ ਆਪਣੇ ਬਾਰੇ ਕੁਝ ਦੱਸੋ, ਤੁਸੀਂ ਕੌਣ ਹੋ, ਕਿੱਥੋਂ ਆਏ ਹੋ ਤੇ ਇੱਥੇ ਕੀ ਕਰ ਰਹੇ ਹੋ, ਫਿਰ ਮੈਂ ਤੁਹਾਡੀ ਮਦਦ ਕਰ ਦੇਵਾਂਗੀ। ਸੁਨੀਤਾ ਅੱਜ ਬਹੁਤ ਉਦਾਸ ਸੀ ਕਿਉਂਕਿ ਅੱਜ ਉਸ ਦੀ ਮੰਗਣੀ ਟੁੱਟ ਗਈ ਸੀ। ਇਸ ਤਰ੍ਹਾਂ ਦੇ ਇਨਸਾਨ ਨੇ ਉਸ ਨੂੰ ਧੋਖਾ ਦਿੱਤਾ ਇਸੇ ਤਰ੍ਹਾਂ ਦੇ ਇਨਸਾਨ ਨੇ ਉਸ ਨੂੰ ਧੋਖਾ ਦਿੱਤਾ ਸੀ ਜਿਸ ਨੂੰ ਉਹ ਪਿਆਰ ਕਰਦੀ ਸੀ ਤੇ ਉਹ ਪਿਆਰ ਉਹ ਆਦਮੀ ਉਸ ਦੇ ਨਾਲ ਕੰਪਨੀ ਵਿੱਚ ਪ੍ਰਾਈਵੇਟ ਨੌਕਰੀ ਕਰਦਾ ਸੀ। ਇੱਕ ਸਾਲ ਪਹਿਲਾਂ ਉਸ ਨੂੰ ਮਿਲੀ ਸੀ ਤੇ ਫਿਰ ਦੋਵੇਂ ਇੱਕ ਦੂਸਰੇ ਨੂੰ ਪਸੰਦ ਕਰਨ ਲੱਗੇ। ਚਾਰ ਮਹੀਨੇ ਪਹਿਲਾਂ ਹੀ ਦੋਵਾਂ ਦੇ ਘਰ ਵਾਲਿਆਂ ਦੀ ਆਪਸ ਵਿੱਚ ਸਹਿਮਤੀ ਹੋ ਗਈ। ਕੁਝ ਦਿਨ ਪਹਿਲਾਂ ਹੀ ਉਸ ਲੜਕੇ ਦੀ ਸਰਕਾਰੀ ਨੌਕਰੀ ਲੱਗ ਗਈ ਸੀ। ਉਹ ਸਰਕਾਰੀ ਕਲਰਕ ਬਣ ਚੁੱਕਿਆ ਸੀ। ਸਰਕਾਰੀ ਨੌਕਰੀ ਮਿਲਣ ਤੋਂ ਮਿਲਦਿਆਂ ਹੀ ਉਸਨੇ ਆਪਣੀ ਔਕਾਤ ਦਿਖਾ ਦਿੱਤੀ ਤੇ ਮੰਗਣੀ ਵੀ ਤੋੜ ਦਿੱਤੀ। ਸੁਨੀਤਾ ਵਿਧਵਾ ਮਾਂ ਦੀ ਇਕਲੌਤੀ ਔਲਾਦ ਸੀ। ਜਦੋਂ ਉਸ ਦੀ ਮਾਂ ਦੀਆਂ ਉਮੀਦਾਂ ਟੁੱਟੀਆਂ ਤੇ ਸੁਨੀਤਾ ਵੀ ਟੁੱਟ ਗਈ। ਦਿਲ ਇੰਨਾ ਜ਼ਿਆਦਾ ਦੁਖੀ ਸੀ ਕਿ ਉਹ ਕਿਸੇ ਨੂੰ ਦੱਸ ਵੀ ਨਹੀਂ ਸਕਦੀ ਸੀ। ਬੈਂਚ ਤੇ ਬੈਠਣ ਤੋਂ ਬਾਅਦ ਉਹ ਲੜਕਾ ਕਹਿੰਦਾ ਕਿ ਮੈਂ ਪਿੰਡ ਦਾ ਰਹਿਣ ਵਾਲਾ ਹਾਂ ਤੇ ਪੜ੍ਹਾਈ ਕਰ ਰਿਹਾ ਹਾਂ। ਇੱਥੇ ਰਹਿ ਕੇ ਸਿਵਲ ਸੇਵਾ ਪ੍ਰੀਖਿਆ ਦੀ ਤਿਆਰੀ ਕਰ ਰਿਹਾ ਹਾਂ। ਇੱਕ ਪੇਪਰ ਪਾਸ ਕਰ ਚੁੱਕਿਆ ਹਾਂ, ਹੁਣ ਮੁੱਖ ਪ੍ਰੀਖਿਆ ਦੀ ਤਿਆਰੀ ਕਰ ਰਿਹਾ ਹਾਂ। ਅਚਾਨਕ ਘਰ ਵਿੱਚ ਪ੍ਰੋਬਲਮ ਹੋ ਗਈ। ਮੇਰਾ ਸਾਰਾ ਖਰਚਾ ਵੱਡਾ ਭਰਾ ਕਰਦਾ ਸੀ ਤੇ ਉਹ ਕਿਸੇ ਵਜ੍ਹਾ ਤੋਂ ਲੜਾਈ ਝਗੜਾ ਕਰਕੇ ਅਲੱਗ ਰਹਿਣ ਲੱਗ ਪਿਆ। ਹੁਣ ਘਰ ਵਿੱਚ ਸਿਰਫ ਮੇਰੇ ਬੁੱਢੇ ਮਾਤਾ-ਪਿਤਾ ਹੀ ਹਨ। ਉਹਨਾਂ ਕੋਲ ਇੰਨੇ ਪੈਸੇ ਨਹੀਂ ਹਨ ਕਿ ਉਹ ਮੇਰੀ ਤਿਆਰੀ ਦਾ ਖਰਚਾ ਚੁੱਕ ਸਕਣ। ਸੁਨੀਤਾ ਉਦਾਸ ਹੋ ਕੇ ਕਹਿੰਦੀ ਕਿ ਜਦੋਂ ਆਪਣੇ ਬੁਰੇ ਟਾਈਮ 'ਤੇ ਸਾਥ ਛੱਡ ਦੇਣ ਤਾਂ ਦੁੱਖ ਤਾਂ ਬਹੁਤ ਹੁੰਦਾ ਹੈ ਨਾ? ਉਹ ਕਹਿੰਦਾ, ਦੁੱਖ ਤਾਂ ਬਹੁਤ ਹੁੰਦਾ ਹੈ, ਪਰ ਕਰ ਵੀ ਕੀ ਸਕਦੇ ਹਾਂ, ਸਾਰਿਆਂ ਦੀ ਆਪਣੀ ਆਪਣੀ ਜ਼ਿੰਦਗੀ ਹੈ। ਫਿਰ ਸੁਨੀਤਾ ਕੁਝ ਬੋਲ ਕੇ ਸੋਚ ਕੇ ਬੋਲੀ ਕਿ ਤੁਹਾਡਾ ਇੱਥੇ ਮਹੀਨੇ ਦਾ ਕਿੰਨਾ ਕੁ ਖਰਚਾ ਹੋ ਜਾਂਦਾ ਹੈ? ਉਹ ਕਹਿੰਦਾ ਕਿ ਮੇਰੀ ਟ੍ਰੇਨ ਲੰਘ ਜਾਵੇਗੀ ਤੇ ਅਗਲੀ ਟ੍ਰੇਨ ਰਾਤ ਦੇ ਦਸ ਵਜੇ ਤੋਂ ਬਾਅਦ ਆਉਂਦੀ ਹੈ, ਜੇਕਰ ਮੇਰੀ ਮਦਦ ਕਰ ਸਕਦੇ ਹੋ ਤਾਂ ਕਰ ਦਿਓ। ਸੁਨੀਤਾ ਥੋੜ੍ਹਾ ਹੱਸ ਕੇ ਕਹਿੰਦੀ ਕਿ ਕਿੰਨੀ ਮਾੜੀ ਕਿਸਮਤ ਦੀ ਗੱਲ ਹੈ ਕਿ ਕੱਲ੍ਹ ਨੂੰ ਇੱਕ ਆਈ ਪੀ ਐਸ ਬਣਨ ਵਾਲੇ ਲੜਕੇ ਨੂੰ ਕਿਸੇ ਤੋਂ ਪੈਸੇ ਮੰਗਣੇ ਪੈ ਰਹੇ ਹਨ। ਲੜਕਾ ਆਤਮ ਵਿਸ਼ਵਾਸ ਵਾਲਾ ਸੀ, ਇਸ ਲਈ ਉਹ ਉੱਠ ਕੇ ਖੜ੍ਹਾ ਹੋ ਗਿਆ ਤੇ ਕਹਿੰਦਾ, ਬੇਇੱਜ਼ਤੀ ਨਾ ਕਰੋ, ਉਧਾਰ ਮੰਗ ਰਿਹਾ ਹਾਂ, ਵਾਪਿਸ ਕਰ ਦੇਵਾਂਗਾ, ਜੇਕਰ ਦੇ ਸਕਦੇ ਹੋ ਤਾਂ ਦੇ ਦਿਓ, ਨਹੀਂ ਤਾਂ ਮੈਂ ਚੱਲਦਾ ਹਾਂ। ਸੁਨੀਤਾ ਨੇ ਉਸ ਨੂੰ ਫੜ ਕੇ ਬਿਠਾ ਲਿਆ ਤੇ ਕਹਿੰਦੀ, ਮੈਂ ਤਾਂ ਪੁੱਛ ਰਹੀ ਹਾਂ ਕਿ ਮਹੀਨੇ ਦਾ ਕਿੰਨਾ ਕੁ ਖਰਚਾ ਹੋ ਜਾਂਦਾ ਹੈ, ਪਰ ਤੁਸੀਂ ਦੱਸਿਆ ਹੀ ਨਹੀਂ। ਮੈਂ ਪ੍ਰਾਈਵੇਟ ਨੌਕਰੀ ਕਰਕੇ ਮਹੀਨੇ ਦੇ ਵੀਹ ਹਜ਼ਾਰ ਕਮਾ ਲੈਂਦੀ ਹਾਂ। ਦਸ ਹਜ਼ਾਰ ਵਿੱਚ ਮੇਰਾ ਤੇ ਮੇਰੀ ਮਾਂ ਦਾ ਖਰਚਾ ਆਰਾਮ ਨਾਲ ਨਿਕਲ ਜਾਂਦਾ ਹੈ ਤੇ ਦਸ ਹਜ਼ਾਰ ਮੇਰੇ ਕੋਲ ਬਚ ਜਾਂਦੇ ਹਨ। ਮੈਂ ਸੋਚ ਰਹੀ ਹਾਂ ਕਿ ਇਹ ਦਸ ਹਜ਼ਾਰ ਮੈਂ ਹਰ ਮਹੀਨੇ ਤੁਹਾਨੂੰ ਦੇ ਦਿਆ ਕਰਾਂਗੀ, ਜੇਕਰ ਤੁਹਾਡੇ ਵਿੱਚ ਇੰਨੇ ਦਾ ਸਰ ਜਾਵੇਗਾ ਤਾਂ ਦੱਸੋ। ਉਹ ਲੜਕਾ ਹੈਰਾਨ ਹੋ ਕੇ ਉਸਦੇ ਮੂੰਹ ਵੱਲ ਵੇਖਣ ਲੱਗ ਪਿਆ ਤੇ ਕਹਿੰਦਾ, ਪਾਗਲ ਤਾਂ ਨਹੀਂ ਹੋ ਗਏ ਤੁਸੀਂ? ਇੱਕ ਅਣਜਾਣ ਲੜਕੇ ਦੇ ਲਈ ਦਸ ਹਜ਼ਾਰ ਦਾ ਖਰਚਾ ਚੁੱਕਣ ਨੂੰ ਤਿਆਰ ਹੋ ਗਏ? ਉਹ ਕਹਿੰਦੀ, ਹੈਰਾਨ ਹੋਣ ਵਾਲੀ ਕੋਈ ਗੱਲ ਨਹੀਂ, ਮੈਂ ਚਾਹੁੰਦੀ ਹਾਂ ਕਿ ਤੂੰ ਆਈ ਏ ਐਸ ਹੀ ਬਣੇ, ਕਿਉਂਕਿ ਛੋਟੇ ਰੈਂਕ ਤਾਂ ਮੈਨੂੰ ਵੀ ਪਸੰਦ ਨਹੀਂ। ਉਹ ਲੜਕਾ ਪੂਰੇ ਆਤਮ ਵਿਸ਼ਵਾਸ ਨਾਲ ਬੋਲਿਆ ਕਿ ਹਾਂ, ਮੈਂ ਆਈ ਏ ਐਸ ਜ਼ਰੂਰ ਬਣਾਂਗਾ। ਤੈਨੂੰ ਲੱਗਦਾ ਹੈ ਕਿ ਤੂੰ ਆਈ ਏ ਐਸ ਬਣਨ ਤੋਂ ਬਾਅਦ ਮੇਰੇ ਪੈਸੇ ਵਾਪਸ ਕਰ ਦੇਵੇਂਗਾ? ਫਿਰ ਕੁਝ ਸੋਚ ਕੇ ਉਹ ਲੜਕਾ ਕਹਿੰਦਾ ਕਿ ਨਹੀਂ, ਮੈਨੂੰ ਨਹੀਂ ਚਾਹੀਦੀ ਤੁਹਾਡੀ ਮਦਦ, ਤੁਸੀਂ ਮੈਨੂੰ ਦੋ ਸੌ ਰੁਪਏ ਦੇ ਦਿਓ। ਸੁਨੀਤਾ ਕਹਿੰਦੀ, ਇਹ ਟਾਈਮ ਤਾਂ ਤੈਨੂੰ ਮੈਂ ਥੋੜ੍ਹੀ ਪਾਗਲ ਲੱਗ ਰਹੀ ਹਾਂ, ਮੇਰੀ ਛੱਡ, ਤੂੰ ਆਪਣੇ ਬਾਰੇ ਆਪਣੀ ਜ਼ਿੰਦਗੀ ਵਾਰ-ਵਾਰ ਮੌਕਾ ਨਹੀਂ ਦਿੰਦੀ। ਮੈਂ ਵਾਅਦਾ ਕਰਦੀ ਹਾਂ, ਜਦੋਂ ਤੱਕ ਤੂੰ ਨੌਕਰੀ ਨਹੀਂ ਲੱਗ ਜਾਂਦਾ ਉਦੋਂ ਤੱਕ ਮੈਂ ਤੈਨੂੰ ਪੈਸੇ ਦਿੰਦੀ ਰਹਾਂਗੀ। ਜੇਕਰ ਤੂੰ ਪੜ੍ਹਾਈ ਵਿੱਚ ਕਮਜ਼ੋਰ ਰਿਹਾ ਤਾਂ ਤੇਰੀ ਨੌਕਰੀ ਨਾ ਲੱਗੀ ਫਿਰ ਥੋੜ੍ਹੀ ਮੁਸ਼ਕਿਲ ਹੋ ਸਕਦੀ ਹੈ। ਇਸ ਦਾ ਤਾਂ ਇਹੀ ਹੱਲ ਹੈ ਕਿ ਜੇਕਰ ਤੇਰੀ ਨੌਕਰੀ ਨਾ ਲੱਗੀ ਤਾਂ ਤੂੰ ਇੱਥੋਂ ਭੱਜ ਜਾਵੀਂ, ਮੈਂ ਕਿਹੜਾ ਤੇਰੇ ਪਿੱਛੇ ਆਉਣਾ ਹੈ।
ਇਹ ਲੜਕਾ ਹੈਰਾਨ ਸੀ ਕਿ ਇਹ ਮੇਰੇ ਲਈ ਇੰਨਾ ਕੁਝ ਕਿਉਂ ਕਰ ਰਹੀ ਹੈ। ਸੁਨੀਤਾ ਕਹਿੰਦੀ, ਮੇਰੀ ਗੱਲ ਮਨਜ਼ੂਰ ਹੈ ਤਾਂ ਦੱਸ, ਨਹੀਂ ਤਾਂ ਤੂੰ ਜਾ ਸਕਦਾ ਹੈ। ਉਹ ਲੜਕਾ ਆਤਮ ਵਿਸ਼ਵਾਸ ਨਾਲ ਕਹਿੰਦਾ ਕਿ ਫਿਰ ਤਾਂ ਕੋਈ ਕੰਟਰੈਕਟ ਲਿਖਣਾ ਪਵੇਗਾ। ਸੁਨੀਤਾ ਕਹਿੰਦੀ ਕਿ ਨਹੀਂ। ਫਿਰ ਉਹ ਲੜਕਾ ਕਹਿੰਦਾ ਕਿ ਮੇਰੀ ਮਾਂ ਕਹਿੰਦੀ ਹੈ ਕਿ ਜੇਕਰ ਫ੍ਰੀ ਵਿੱਚ ਕੋਈ ਕੁਝ ਦੇ ਰਿਹਾ ਹੋਵੇ ਤਾਂ ਨਹੀਂ ਲੈਣਾ ਚਾਹੀਦਾ, ਉਸ ਵਿੱਚ ਜ਼ਰੂਰ ਉਸ ਦਾ ਕੋਈ ਮਤਲਬ ਛਿਪਿਆ ਹੁੰਦਾ ਹੈ। ਸੁਨੀਤਾ ਗੁੱਸੇ ਵਿੱਚ ਖੜ੍ਹੀ ਹੋ ਕੇ ਕਹਿੰਦੀ ਕਿ ਆਹ ਹੈ ਦੋ ਸੌ ਰੁਪਏ, ਆਈ ਏ ਐਸ ਬਣਨਾ ਤੇਰੇ ਵੱਸ ਦੀ ਗੱਲ ਨਹੀਂ। ਉਹ ਉੱਠ ਕੇ ਉੱਥੋਂ ਜਾਣ ਲੱਗੀ ਤਾਂ ਲੜਕਾ ਬੋਲਿਆ, ਮੈਂ ਜ਼ਰੂਰ ਬਣੂੰਗਾ ਆਈ ਏ ਐਸ, ਮੈਨੂੰ ਤੇਰਾ ਪ੍ਰਪੋਜ਼ਲ ਮਨਜ਼ੂਰ ਹੈ। ਸੁਨੀਤਾ ਕੁਝ ਨਾ ਬੋਲੀ ਤੇ ਸਿਰਫ ਮੁਸਕਰਾ ਪਈ। ਉਸ ਤੋਂ ਬਾਅਦ ਉਸਨੇ ਆਪਣੇ ਘਰ ਦੇ ਨਜ਼ਦੀਕ ਹੀ ਉਸ ਨੂੰ ਸਸਤਾ ਜਿਹਾ ਕਮਰਾ ਕਿਰਾਏ 'ਤੇ ਦਿਲਵਾ ਦਿੱਤਾ। ਜਗ੍ਹਾ ਵੀ ਇਹੋ ਜਿਹੀ ਦੇਖੀ ਜਿੱਥੇ ਕੋਈ ਜ਼ਿਆਦਾ ਸ਼ੋਰ ਸ਼ਰਾਬਾ ਨਾ ਹੋਵੇ। ਫਿਰ ਉਸ ਨੂੰ ਪਹਿਲੇ ਮਹੀਨੇ ਦੀ ਦਸ ਹਜ਼ਾਰ ਕਿਸ਼ਤ ਦੇ ਦਿੱਤੀ। ਉਹ ਲੜਕਾ, ਜਿਸ ਦਾ ਨਾਮ ਰਾਕੇਸ਼ ਸੀ, ਆਪਣੀ ਤਿਆਰੀ ਕਰਨ ਵਿੱਚ ਲੱਗ ਗਿਆ। ਸੁਨੀਤਾ ਦੀ ਮਾਂ ਨੂੰ ਜਦੋਂ ਇਹ ਸਭ ਕੁਝ ਪਤਾ ਲੱਗਿਆ ਤਾਂ ਉਹ ਕਹਿੰਦੀ ਕਿ ਤੂੰ ਪਾਗਲ ਤਾਂ ਨਹੀਂ ਹੋ ਗਈ? ਕਿਸੇ ਅਣਜਾਣ ਲੜਕੇ ਦੇ ਲਈ ਇੰਨੇ ਪੈਸੇ ਉਡਾ ਰਹੀ ਹੈ। ਇੱਕ ਵਾਰ ਧੋਖਾ ਖਾ ਕੇ ਅਜੇ ਵੀ ਤੈਨੂੰ ਅਕਲ ਨਹੀਂ ਆਈ? ਇਹ ਦੁਨੀਆ ਬਹੁਤ ਸਵਾਰਥੀ ਹੈ, ਸਿਰਫ ਆਪਣਾ ਮਤਲਬ ਕੱਢਦੀ ਹੈ। ਸੁਨੀਤਾ ਕਹਿੰਦੀ ਕਿ ਧੋਖੇ ਦਾ ਇਲਾਜ ਹੀ ਧੋਖਾ ਹੈ ਮਾਂ। ਇੱਕ ਅਣਜਾਣੇ ਵਿੱਚ ਮਿਲਿਆ ਤੇ ਦੂਜਾ ਜਾਣ ਬੁੱਝ ਕੇ ਖਾਣਾ ਚਾਹੁੰਦੀ ਹਾਂ। ਮਾਂ ਕਹਿੰਦੀ ਕਿ ਤੈਨੂੰ ਬਹੁਤ ਵਧੀਆ ਲੜਕਾ ਮਿਲੇਗਾ, ਤੂੰ ਐਵੇਂ ਕਿਸੇ ਤੇ ਪੈਸੇ ਨਾ ਉਡਾ। ਅਜੇ ਤੇਰਾ ਵਿਆਹ ਵੀ ਵਿਆਹ ਤੇ ਵੀ ਬਹੁਤ ਖਰਚਾ ਹੋਵੇਗਾ, ਇਸ ਲਈ ਥੋੜ੍ਹੇ ਬਹੁਤ ਪੈਸੇ ਜੋੜਨੇ ਜ਼ਰੂਰੀ ਹਨ। ਉਹ ਕਹਿੰਦੀ, ਇਹ ਪੈਸੇ ਹੀ ਤਾਂ ਜੋੜ ਰਹੇ ਹਨ ਮਾਂ, ਰਾਕੇਸ਼ ਨੂੰ ਥੋੜ੍ਹੇ ਥੋੜ੍ਹੇ ਕਰਕੇ ਦੇ ਰਹੀ ਹਾਂ ਤੇ ਨੌਕਰੀ ਲੱਗਣ ਤੋਂ ਬਾਅਦ ਉਹ ਸਾਰੇ ਪੈਸੇ ਇਕੱਠੇ ਮੈਨੂੰ ਵਾਪਸ ਦੇ ਦੇਵੇਗਾ। ਮਾਂ ਕਹਿੰਦੀ, ਝੱਲੀਏ, ਤੂੰ ਬਹੁਤ ਭੋਲੀ ਹੈ, ਇੱਥੇ ਤਾਂ ਲੋਕ ਆਪਾਂ ਨੂੰ ਠੱਗ ਲੈਂਦੇ ਹਨ। ਦੀਪਕ ਨੂੰ ਵੀ ਸਰਕਾਰੀ ਨੌਕਰੀ ਕਰਨ ਦੇ ਲਈ ਤੂੰ ਹੀ ਮੋਟੀਵੇਟ ਕੀਤਾ ਸੀ, ਮਗਰ ਅੰਜਾਮ ਅੰਜਾਮ ਕੀ ਨਿਕਲਿਆ? ਕਲਰਕ ਬਣਨ ਤੋਂ ਬਾਅਦ ਤੈਨੂੰ ਛੱਡ ਗਿਆ। ਸੁਨੀਤਾ ਨੇ ਇੱਕ ਲੰਮਾ ਸਾਹ ਲਿਆ ਤੇ ਕਹਿੰਦੀ, ਮਾਂ, ਉਸੇ ਕਲਰਕ ਨੂੰ ਹੀ ਤਾਂ ਉਸ ਦੀ ਔਕਾਤ ਯਾਦ ਕਰਵਾਉਣੀ ਹੈ। ਬਹੁਤ ਦਿਲ ਦੁਖੀ ਹੁੰਦਾ ਹੈ, ਦਿਲ ਤੇ ਇੱਕ ਪੱਥਰ ਬਣ ਚੁੱਕਿਆ ਹੈ। ਇੰਨਾ ਕਹਿੰਦਿਆਂ ਉਸ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਦੋ ਮਹੀਨੇ ਦਿਨ ਤੱਕ ਦਿਨ ਰਾਤ ਮਿਹਨਤ ਕਰਕੇ ਰਾਕੇਸ਼ ਪੇਪਰ ਦੇ ਕੇ ਆਪਣੇ ਪਿੰਡ ਚਲਾ ਗਿਆ, ਕਿਉਂਕਿ ਆਈ ਏ ਐਸ ਬਣਨਾ ਕੋਈ ਸੌਖੀ ਗੱਲ ਨਹੀਂ ਹੁੰਦੀ। ਦੇਸ਼ ਦੇ ਸਾਰੇ ਬ੍ਰਿਲੀਅੰਟ ਸਟੂਡੈਂਟ ਲੱਖਾਂ ਦੀ ਗਿਣਤੀ ਵਿੱਚ ਪੇਪਰ ਦੇਣ ਆਉਂਦੇ ਹਨ। ਚੋਣ ਵੀ ਲਗਭਗ ਇੱਕ ਲੱਖ ਦਾ ਹੀ ਹੁੰਦਾ ਹੈ। ਜਦੋਂ ਰਿਜ਼ਲਟ ਆਇਆ ਤਾਂ ਰਾਕੇਸ਼ ਥੋੜ੍ਹੇ ਹੀ ਨੰਬਰਾਂ 'ਤੇ ਰਹਿ ਗਿਆ। ਰਿਜ਼ਲਟ ਆਉਣ ਤੋਂ ਬਾਅਦ ਅਗਲੇ ਦਿਨ ਉਹ ਪਿੰਡ ਤੋਂ ਸ਼ਹਿਰ ਵਾਪਿਸ ਆ ਜਾਂਦਾ।
ਉਹ ਸੁਨੀਤਾ ਨੂੰ ਕਹਿੰਦਾ ਹੈ ਕਿ ਆਹ ਲੈ ਵੀਹ ਹਜ਼ਾਰ ਰੁਪਏ, ਮੇਰੇ 'ਤੇ ਵਿਸ਼ਵਾਸ ਕਰਨ ਲਈ ਤੇਰਾ ਬਹੁਤ-ਬਹੁਤ ਧੰਨਵਾਦ। ਮੈਂ ਬਹੁਤ ਕੋਸ਼ਿਸ਼ ਕੀਤੀ ਪਰ ਫੇਲ ਹੋ ਗਿਆ, ਹੁਣ ਹੋਰ ਪੜ੍ਹਾਈ ਨਹੀਂ ਕਰ ਸਕਦਾ। ਪਿੰਡ ਵਿੱਚ ਹੀ ਕੋਈ ਛੋਟਾ-ਮੋਟਾ ਕੰਮ ਕਰ ਲਵਾਂਗਾ। ਸੁਨੀਤਾ ਕਹਿੰਦੀ, ਮੈਨੂੰ ਲੱਗਦਾ ਹੈ ਕਿ ਇਹ ਪੈਸੇ ਕਿਸੇ ਤੋਂ ਵਿਆਜ ਲੈ ਕੇ ਆਇਆ ਹੈ। ਇਹ ਪੈਸੇ ਵਾਪਸ ਲੈ ਜਾ ਤੇ ਉਸ ਨੂੰ ਦੇ ਦੇ ਜਿਸ ਕੋਲੋਂ ਵੀ ਲੈ ਕੇ ਆਇਆ ਹੈ। ਤੂੰ ਵਾਅਦਾ ਕੀਤਾ ਸੀ ਕਿ ਨੌਕਰੀ ਲੱਗਣ ਤੋਂ ਬਾਅਦ ਮੇਰੇ ਪੈਸੇ ਵਾਪਸ ਕਰੇਗਾ, ਇਸ ਲਈ ਮੈਂ ਪੈਸੇ ਨਹੀਂ ਲਵਾਂਗੀ। ਉਹ ਕਹਿੰਦਾ, ਮੇਰੇ ਅੰਦਰ ਵੀ ਆਤਮ ਸਨਮਾਨ ਤੇ ਉਮੀਦ ਹੈ। ਤੂੰ ਵਕਤ ਰਹਿੰਦਿਆਂ ਮੇਰੀ ਬਹੁਤ ਮਦਦ ਕੀਤੀ, ਇਸ ਲਈ ਤੇਰਾ ਧੰਨਵਾਦ। ਪੈਸੇ ਫੜ ਤੇ ਮੈਂ ਚੱਲਿਆ। ਉਹ ਕਹਿੰਦੀ, ਹਾਰ ਕੇ ਜਾ ਰਿਹਾ ਹੈ, ਆਪਣਾ ਕੰਟਰੈਕਟ ਅਜੇ ਖਤਮ ਹੀ ਕਿੱਥੇ ਹੋਇਆ ਹੈ। ਆਪਣੇ ਆਪ ਨੂੰ ਇੱਕ ਹੋਰ ਮੌਕਾ ਦੇ। ਜਿੱਥੇ ਪੜ੍ਹਾਈ ਇੰਨੇ ਸਾਲ ਖਰਾਬ ਹੋ ਗਈ, ਇੱਕ ਸਾਲ ਹੋਰ ਖਰਾਬ ਕਰ ਦੇ। ਪਹਿਲੀ ਵਾਰ ਹੀ ਕੋਸ਼ਿਸ਼ ਕਰਨ ਨਾਲ ਕੋਈ ਆਈ ਏ ਐਸ ਨਹੀਂ ਬਣ ਜਾਂਦਾ। ਉਹ ਲੜਕਾ ਕਹਿੰਦਾ, ਇਸ ਤਰ੍ਹਾਂ ਤਾਂ ਤੇਰਾ ਕਰਜ਼ਾ ਜ਼ਿਆਦਾ ਹੋ ਜਾਵੇਗਾ। ਜੇਕਰ ਦੁਬਾਰਾ ਵੀ ਸਫਲ ਨਾ ਹੋਇਆ ਤਾਂ ਮੈਂ ਇੰਨਾ ਕਰਜ਼ਾ ਕਿੱਥੋਂ ਦੇਵਾਂਗਾ? ਫਿਰ ਸੁਨੀਤਾ ਥੋੜ੍ਹਾ ਗੁੱਸੇ ਵਿੱਚ ਕਹਿੰਦੀ ਕਿ ਤੂੰ ਪਿੰਡ ਦੇ ਰਹਿਣ ਹੀ ਕਾਬਲ ਹੈ, ਜਾ, ਤੇਰੇ ਕੋਲੋਂ ਕੁਝ ਨਹੀਂ ਹੋਣਾ। ਜਿਨ੍ਹਾਂ ਨੇ ਕੁਝ ਕਰਨਾ ਹੁੰਦਾ ਉਹ ਫੇਲ ਹੋਣ ਦੀਆਂ ਗੱਲਾਂ ਨਹੀਂ ਕਰਦੇ, ਬਲਕਿ ਤੈਨੂੰ ਤਾਂ ਇਹ ਸੋਚਣਾ ਚਾਹੀਦਾ ਹੈ ਕਿ ਮੈਂ ਹਰ ਹਾਲ ਵਿੱਚ ਸਫਲ ਹੋ ਜਾਊਂਗਾ, ਫਿਰ ਕਰਜ਼ਾ ਲਾਹੁਣ ਵਿੱਚ ਕੋਈ ਪਰੇਸ਼ਾਨੀ ਨਹੀਂ ਆਵੇਗੀ। ਇਹ ਸੁਣ ਕੇ ਉਹ ਲੜਕਾ ਇੱਕ ਹੋਰ ਕੋਸ਼ਿਸ਼ ਕਰਨ ਦੇ ਲਈ ਉੱਥੇ ਰੁਕ ਗਿਆ। ਇਸ ਵਾਰ ਉਹ ਖਾਣਾ ਵੀ ਸੁਨੇਹਾ ਦੇ ਘਰੋਂ ਹੀ ਖਾਂਦਾ ਤਾਂ ਕਿ ਖਾਣਾ ਬਣਾਉਣ ਵਿੱਚ ਸਮਾਂ ਖਰਾਬ ਨਾ ਹੋਵੇ। ਹੁਣ ਸੁਨੀਤਾ ਡਿਊਟੀ ਤੋਂ ਆਉਣ ਤੋਂ ਬਾਅਦ ਉਸ ਨੂੰ ਇੱਕ ਵਾਰ ਜ਼ਰੂਰ ਵੇਖ ਕੇ ਆਉਂਦੀ। ਕਮਰੇ ਦੀ ਕੁਝ ਸਾਫ਼ ਸਫਾਈ ਵੀ ਕਰ ਦਿੰਦੀ। ਪੇਪਰ ਵਿੱਚ ਕੁਝ ਹੀ ਦਿਨ ਬਚੇ ਸੀ ਤੇ ਸੁਨੀਤਾ ਨੇ ਉਸ 'ਤੇ ਜ਼ਿਆਦਾ ਧਿਆਨ ਦੇਣਾ ਸ਼ੁਰੂ ਕਰ ਦਿੱਤਾ। ਉਹ ਸਵੇਰੇ ਚਾਹ ਚਾਰ ਵਜੇ ਜਾ ਕੇ ਉਸ ਨੂੰ ਉਠਾਉਂਦੀ ਤੇ ਚਾਹ ਬਣਾ ਕੇ ਦਿੰਦੀ। ਜੇਕਰ ਉਹ ਟਾਈਮ 'ਤੇ ਨਹੀਂ ਉੱਠਦਾ ਤਾਂ ਉਸ ਨੂੰ ਝਿੜਕਾਂ ਵੀ ਦਿੰਦੀ। ਫਿਰ ਰਕੇਸ਼ ਦਾ ਪੇਪਰ ਵੀ ਬਹੁਤ ਵਧੀਆ ਹੋ ਗਿਆ। ਪੇਪਰ ਦੇਣ ਤੋਂ ਬਾਅਦ ਉਹ ਵਾਪਿਸ ਪਿੰਡ ਚਲਾ ਗਿਆ। ਇਸ ਵਾਰ ਸੁਨੀਤਾ ਨੂੰ ਪੂਰਾ ਵਿਸ਼ਵਾਸ ਸੀ ਕਿ ਉਹ ਜ਼ਰੂਰ ਸਫਲ ਹੋ ਜਾਏਗਾ। ਜੋ ਉਮੀਦ ਸੀ ਉਹੀ ਹੋਇਆ। ਰਕੇਸ਼ ਪਾਸ ਹੋ ਗਿਆ। ਉਸ ਨੂੰ ਬਹੁਤ ਵਧੀਆ ਰੈਂਕ 'ਤੇ ਨੌਕਰੀ ਮਿਲ ਗਈ। ਰਿਜ਼ਲਟ ਆਉਣ ਤੋਂ ਬਾਅਦ ਉਹ ਆਪਣੀ ਸੈਲੀਬ੍ਰੇਸ਼ਨ ਵਿੱਚ ਬਿਜ਼ੀ ਹੋ ਗਿਆ। ਉਸ ਦੇ ਪਿੰਡ, ਸਕੂਲ, ਕਾਲਜ ਤੇ ਕਈ ਹੋਰ ਜਗ੍ਹਾ 'ਤੇ ਉਸ ਦਾ ਬਹੁਤ ਸਤਿਕਾਰ ਨਾਲ ਸਵਾਗਤ ਕੀਤਾ ਗਿਆ। ਫਿਰ ਉਹ ਨੌਕਰੀ ਦੇ ਕੋਈ ਫਾਰਮਲ ਪ੍ਰੋਸੈਸ ਵਿੱਚ ਲੱਗ ਗਿਆ। ਉਸ ਨੂੰ ਸੁਨੀਤਾ ਨਾਲ ਮਿਲਣ ਦਾ ਟਾਈਮ ਹੀ ਨਾ ਮਿਲਿਆ। ਸੁਨੀਤਾ ਨੇ ਰਿਜ਼ਲਟ ਤੋਂ ਬਾਅਦ ਤੁਰੰਤ ਹੀ ਉਸ ਨੂੰ ਵਧਾਈ ਦੇਣ ਲਈ ਫੋਨ ਕੀਤਾ ਸੀ। ਇੱਕ ਦਿਨ ਜਦੋਂ ਸੁਨੀਤਾ ਘਰ ਹੀ ਸੀ ਤੇ ਉਸ ਦੀ ਕਿਸੇ ਖਾਸ ਸਹੇਲੀ ਦਾ ਉਸ ਨੂੰ ਫੋਨ ਆਇਆ ਕਿ ਟੀਵੀ ਚਲਾ ਕੇ ਦੇਖ, ਤੇਰੇ ਯੂਪੀਐਸਸੀ ਫਾਈਟਰ ਦੀ ਇੰਟਰਵਿਊ ਆ ਰਹੀ ਹੈ। ਸੁਨੀਤਾ ਨੇ ਤੁਰੰਤ ਟੀਵੀ ਚਲਾਇਆ। ਉਸ ਨੇ ਵੇਖਿਆ ਕਿ ਰਾਕੇਸ਼ ਨੂੰ ਇੱਕ ਸਵਾਲ ਕੀਤਾ ਗਿਆ ਕਿ ਤੁਸੀਂ ਆਪਣੀ ਸਫਲਤਾ ਦਾ ਕ੍ਰੈਡਿਟ ਕ੍ਰੈਡਿਟ ਕਿਸ ਨੂੰ ਦੇਣਾ ਚਾਹੁੰਦੇ ਹੋ? ਉਸ ਟਾਈਮ ਰਾਕੇਸ਼ ਨੇ ਜੋ ਜਵਾਬ ਦਿੱਤਾ, ਉਸ ਨੂੰ ਸੁਣ ਕੇ ਸੁਨੀਤਾ ਦੀਆਂ ਅੱਖਾਂ ਵਿੱਚੋਂ ਹੰਝੂ ਨਿਕਲ ਆਏ। ਉਹ ਕਹਿੰਦਾ ਕਿ ਮੇਰੀ ਸਫਲਤਾ ਦਾ ਕ੍ਰੈਡਿਟ ਸਿਰਫ ਇੱਕ ਹੀ ਇਨਸਾਨ ਨੂੰ ਜਾਂਦਾ ਹੈ, ਜਿਸ ਨੂੰ ਮੈਂ ਜਲਦੀ ਹੀ ਤੁਹਾਡੇ ਸਾਰਿਆਂ ਦੇ ਸਾਹਮਣੇ ਲੈ ਕੇ ਆਵਾਂਗਾ। ਉਸ ਦੇ ਬਾਰੇ ਮੈਂ ਇੰਨਾ ਹੀ ਕਹਾਂਗਾ ਕਿ ਉਹ ਬਹੁਤ ਪਿਆਰੀ ਹੈ, ਉਹਦੇ ਵਰਗਾ ਇਸ ਦੁਨੀਆ ਵਿੱਚ ਕੋਈ ਨਹੀਂ। ਮੈਂ ਤਾਂ ਹਾਰ ਚੁੱਕਿਆ ਸੀ, ਪਰ ਉਸ ਨੇ ਮੈਨੂੰ ਫਿਰ ਤੋਂ ਖੜ੍ਹਾ ਕੀਤਾ, ਮੇਰਾ ਹੌਸਲਾ ਵਧਾਇਆ, ਮੇਰੀ ਸਾਰੀ ਪੜ੍ਹਾਈ, ਕੋਚਿੰਗ ਤੇ ਦਿੱਲੀ ਵਰਗੇ ਵੱਡੇ ਸ਼ਹਿਰ ਵਿੱਚ ਰਹਿਣ ਦੇ ਲਈ ਖਾਣੇ ਦਾ ਖਰਚਾ ਵੀ ਚੱਕਿਆ। ਪੱਤਰਕਾਰ ਕਹਿੰਦਾ, ਉਸ ਸ਼ਖਸ ਦਾ ਕੀ ਨਾਮ ਹੈ? ਤੇ ਉਹ ਕਹਿੰਦਾ, ਉਸ ਦਾ ਨਾਮ ਹੈ ਸੁਨੀਤਾ।
ਨਾਮ ਦੇ ਅਨੁਸਾਰ ਉਹ ਨੈਤਿਕਤਾ ਦਾ ਪ੍ਰਤੀਕ ਹੈ। ਮੇਰੇ ਲਈ ਤਾਂ ਉਹ ਆਤਮ ਵਿਸ਼ਵਾਸ ਹੈ। ਆਪਣਾ ਅੱਗੇ ਦਾ ਜੀਵਨ ਮੈਂ ਉਸ ਦੇ ਲਈ ਤਿਆਗਣ ਤੇ ਸਮਰਪਣ ਕਰਨਾ ਚਾਹੁੰਦਾ ਹਾਂ। ਪੱਤਰਕਾਰ ਕਹਿੰਦਾ ਕਿ ਤੁਸੀਂ ਉਸ ਨਾਲ ਵਿਆਹ ਕਰਨਾ ਚਾਹੁੰਦੇ ਹੋ? ਰਾਕੇਸ਼ ਦਾ ਜਵਾਬ ਸੁਣਨ ਲਈ ਇੱਕ ਵਾਰ ਤਾਂ ਸੁਨੀਤਾ ਦੇ ਸਾਹ ਹੀ ਰੁਕ ਗਏ। ਧੜਕਣ ਜਿਵੇਂ ਬੰਦ ਹੋ ਗਈ ਹੋਵੇ। ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ ਉਹਦਾ। ਉਸ ਨੇ ਮੁਸਕਰਾਉਂਦਿਆਂ ਹੋਇਆਂ ਕਿਹਾ, ਜੇਕਰ ਉਹ ਹਾਂ ਕਹੇਗੀ ਤਾਂ ਮੈਂ ਉਸ ਨਾਲ ਆਪਣੀ ਸਾਰੀ ਜ਼ਿੰਦਗੀ ਗੁਜ਼ਾਰਨਾ ਚਾਹਾਂਗਾ, ਕਿਉਂਕਿ ਉਸ ਤੋਂ ਜ਼ਿਆਦਾ ਮੈਨੂੰ ਕੋਈ ਹੋਰ ਨਹੀਂ ਸੰਭਾਲ ਕੇ ਰੱਖ ਸਕਦਾ। ਇੰਨਾ ਸੁਣਦਿਆਂ ਹੀ ਸੁਨੀਤਾ ਦੀਆਂ ਅੱਖਾਂ ਵਿੱਚੋਂ ਲਗਾਤਾਰ ਹੰਝੂ ਨਿਕਲ ਰਹੇ ਸਨ। ਦਿਲ ਵਿੱਚ ਮਿੱਠਾ ਜਿਹਾ ਦਰਦ ਹੋਣ ਦਾ ਅਹਿਸਾਸ ਹੋਣ ਲੱਗਾ ਤੇ ਫਿਰ ਉੱਚੀ-ਉੱਚੀ ਰੋਣ ਲੱਗ ਪਈ। ਉਸ ਨੇ ਰਾਕੇਸ਼ ਨੂੰ ਕਦੀ ਆਪਣੇ ਪਿਆਰ ਦਾ ਇਜ਼ਹਾਰ ਨਹੀਂ ਸੀ ਕੀਤਾ ਤੇ ਨਾ ਹੀ ਕੋਈ ਸ਼ਰਤ ਰੱਖੀ ਸੀ। ਉਹ ਤਾਂ ਆਪਣੇ ਆਪ ਹੀ ਉਸ ਦੇ ਜਜ਼ਬਾਤਾਂ ਨੂੰ ਸਮਝ ਗਿਆ ਸੀ। ਪੇਪਰ ਦੌਰਾਨ ਉਸ ਨੇ ਕਦੀ ਸੁਨੀਤਾ ਨੂੰ ਇਹ ਅਹਿਸਾਸ ਹੀ ਹੋਣ ਨਹੀਂ ਹੋਣ ਦਿੱਤਾ ਕਿ ਉਹ ਉਸ ਨਾਲ ਜ਼ਿੰਦਗੀ ਬਿਤਾਉਣੀ ਚਾਹੁੰਦਾ ਹੈ। ਟ੍ਰੇਨਿੰਗ 'ਤੇ ਜਾਣ ਤੋਂ ਪਹਿਲਾਂ ਉਹ ਸੁਨੀਤਾ ਦੇ ਘਰ ਆ ਗਿਆ। ਅਚਾਨਕ ਉਸ ਦੇ ਆਉਣ ਨਾਲ ਸੁਨੀਤਾ ਉਸ ਨੂੰ ਵੇਖ ਕੇ ਘਬਰਾ ਗਈ। ਹਰ ਗੱਲ 'ਤੇ ਝਿੜਕ ਕੇ ਗੱਲ ਕਰਨ ਵਾਲੀ ਸੁਨੀਤਾ ਅੱਜ ਉਸ ਨਾਲ ਨਜ਼ਰਾਂ ਨਹੀਂ ਮਿਲਾ ਰਹੀ ਸੀ। ਉਹ ਕੋਲ ਆ ਕੇ ਕਹਿੰਦਾ ਕਿ ਟ੍ਰੇਨਿੰਗ 'ਤੇ ਜਾ ਰਿਹਾ ਹਾਂ, ਸੋਚਿਆ ਤੈਨੂੰ ਮਿਲ ਕੇ ਹੀ ਜਾਵਾਂ, ਇਸ ਲਈ ਇੱਥੇ ਆ ਗਿਆ। ਇੰਟਰਵਿਊ ਤੋਂ ਅਣਜਾਣ ਬਣਦੀ ਹੋਈ ਕਹਿਣ ਲੱਗੀ ਕਿ ਆਪਣੀ ਪਹਿਲੀ ਤਨਖਾਹ ਮੇਰੇ ਕੋਲ ਭੇਜ ਦੇਵੀਂ ਤੇ ਜਾਂਦਿਆਂ ਟਾਈਮ ਸਾਰਾ ਹਿਸਾਬ ਵੀ ਲੈ ਜਾਵੀਂ, ਮੈਂ ਲਿਖ ਕੇ ਰੱਖਿਆ ਹੋਇਆ ਹੈ। ਉਹ ਵੀ ਕਹਿੰਦਾ ਕਿ ਤੂੰ ਇੱਕ ਸੈਲਰੀ ਦੀ ਗੱਲ ਕਰਦੀ ਹੈ, ਮੈਂ ਤਾਂ ਚਾਹੁੰਦਾ ਹਾਂ ਕਿ ਤੂੰ ਮੇਰੀ ਸਾਰੀ ਤਨਖਾਹ ਦੀ ਹੀ ਉਮਰ ਭਰ ਹੱਕਦਾਰ ਬਣ ਜਾ। ਇਹ ਸੁਣਦਿਆਂ ਹੀ ਸੁਨੀਤਾ ਦਾ ਦਿਲ ਹੋਰ ਤੇਜ਼ ਧੜਕਣ ਲੱਗਾ। ਉਹ ਕੁਝ ਕਹਿਣਾ ਚਾਹੁੰਦੀ ਸੀ, ਪਰ ਜ਼ੁਬਾਨ ਅਟਕ ਗਈ। ਉਹ ਅੱਗੋਂ ਬੋਲਿਆ ਕਿ ਤੂੰ ਮੈਨੂੰ ਹਮੇਸ਼ਾ ਦੇ ਲਈ ਚਾਹੀਦੀ ਹੈ ਤੇ ਮੈਂ ਸਾਰੀ ਉਮਰ ਤੇਰੀਆਂ ਝਿੜਕਾਂ ਖਾਣੀਆਂ ਚਾਹੁੰਦਾ ਹਾਂ। ਉਹ ਕਹਿੰਦੀ, ਮੈਂ ਤਾਂ ਇੱਕ ਆਮ ਜਿਹੀ ਲੜਕੀ ਹਾਂ, ਮੈਨੂੰ ਤਾਂ ਇੱਕ ਕਲਰਕ ਨੇ ਛੱਡ ਦਿੱਤਾ, ਤੈਨੂੰ ਤਾਂ ਬਹੁਤ ਵਧੀਆ ਪੜ੍ਹੀ ਲਿਖੀ ਕੁੜੀ ਆਈ ਏ ਐਸ ਲੜਕੀ ਮਿਲ ਜਾਵੇਗੀ। ਉਹ ਕਹਿੰਦਾ, ਨਹੀਂ, ਤੂੰ ਮੇਰੇ ਲਈ ਕੋਈ ਆਮ ਲੜਕੀ ਨਹੀਂ, ਤੂੰ ਬਹੁਤ ਖਾਸ ਹੈ। ਮੈਂ ਜਾਣਦਾ ਹਾਂ ਇੱਕ ਕਲਰਕ ਨੇ ਤੇਰੇ ਨਾਲੋਂ ਮੰਗਣੀ ਤੁੜਵਾ ਲਈ। ਇਹ ਸੁਣਦਿਆਂ ਹੀ ਮੈਂ ਦੂਣੀ ਮਿਹਨਤ ਕੀਤੀ ਕਿ ਮੈਂ ਜ਼ਿੰਦਗੀ ਵਿੱਚ ਕੁਝ ਬਣ ਕੇ ਤੇਰਾ ਸਹਾਰਾ ਬਣ ਸਕਾਂ। ਸੱਚ ਦੱਸਾਂ ਤਾਂ ਪਹਿਲੀ ਵਾਰ ਫੇਲ ਹੋਣ ਤੋਂ ਬਾਅਦ ਜਦੋਂ ਮੈਂ ਦੁਬਾਰਾ ਤਿਆਰੀ ਕਰਨੀ ਸ਼ੁਰੂ ਕੀਤੀ ਤਾਂ ਮੇਰੇ ਦਿਮਾਗ ਵਿੱਚ ਇੱਕ ਹੀ ਗੱਲ ਸੀ ਕਿ ਮੈਂ ਤੇਰੇ ਲਈ ਯੂ ਪੀ ਐਸ ਸੀ ਫਾਈਟਰ ਕਰਨੀ ਚਾਹੁੰਦਾ ਹਾਂ। ਤੂੰ ਇੱਕ ਆਈ ਏ ਐਸ ਦੀ ਪਤਨੀ ਬਣਨ ਜਾ ਰਹੀ ਹੈ। ਤਾਂ ਕਿ ਜਦੋਂ ਵੀ ਉਹ ਕਲਰਕ ਤੈਨੂੰ ਮਿਲੇ ਤੇ ਤੇਰੇ ਸਾਹਮਣੇ ਨਜ਼ਰਾਂ ਨਾ ਚੁੱਕ ਸਕੇ। ਰਾਕੇਸ਼ ਦੀਆਂ ਗੱਲਾਂ ਸੁਨੀਤਾ ਦੇ ਦਿਲ 'ਤੇ ਲੱਗੇ ਜ਼ਖਮਾਂ ਉੱਤੇ ਮਲ੍ਹਮ ਦੀ ਤਰ੍ਹਾਂ ਲੱਗ ਰਹੀਆਂ ਸੀ। ਉਸ ਨੂੰ ਬਹੁਤ ਸਕੂਨ ਮਿਲ ਰਿਹਾ ਸੀ। ਫਿਰ ਉਹ ਕਹਿੰਦਾ ਕਿ ਚੰਗਾ ਹੋਇਆ ਉਸ ਕਲਰਕ ਨੇ ਤੈਨੂੰ ਛੱਡ ਦਿੱਤਾ, ਅਗਰ ਉਹ ਨਹੀਂ ਛੱਡਦਾ ਤਾਂ ਤੂੰ ਮੇਰੀ ਕਿਸਮਤ ਵਿੱਚ ਕਿਵੇਂ ਆਉਂਦੀ? ਤੂੰ ਤਾਂ ਬਣੀ ਹੀ ਮੇਰੇ ਲਈ ਹੈ, ਮੈਨੂੰ ਝਿੜਕਣ ਲਈ, ਮੈਨੂੰ ਸੰਭਾਲਣ ਲਈ। ਮੈਨੂੰ ਤੇਰੀ ਆਦਤ ਹੋ ਹੋ ਗਈ ਹੈ, ਪਲੀਜ਼ ਮੇਰਾ ਹੱਥ ਫੜ ਲੈ। ਸੁਨੀਤਾ ਨੇ ਵੀ ਜ਼ਿਆਦਾ ਟਾਈਮ ਨਾ ਲਗਾਇਆ ਤੇ ਰਾਕੇਸ਼ ਦਾ ਹੱਥ ਫੜ ਲਿਆ। ਉਹ ਤੇ ਉੱਚੀ ਉੱਚੀ ਰੋਣ ਲੱਗ ਪਈ। ਉਹ ਕਹਿੰਦਾ ਕਿ ਤੂੰ ਰੋ ਕਿਉਂ ਰਹੀ ਹੈ? ਸੁਨੀਤਾ ਕਹਿੰਦੀ ਕਿ ਕੁਝ ਦਰਦ ਇਹਨਾਂ ਹੰਝੂਆਂ ਰਾਹੀਂ ਮੈਂ ਬਾਹਰ ਕੱਢ ਰਹੀ ਹਾਂ। ਮੈਨੂੰ ਲੱਗ ਰਿਹਾ ਹੈ ਕਿ ਮੈਂ ਦੁਬਾਰਾ ਜ਼ਿੰਦਗੀ ਜੀਣ ਲੱਗੀ ਹਾਂ। ਤੂੰ ਮੈਨੂੰ ਸੜਕ ਤੇ ਇੱਕ ਬੇਬਸ ਤੇ ਅਣਜਾਣ ਇਨਸਾਨ ਮਿਲਿਆ ਸੀ, ਕੀ ਪਤਾ ਸੀ ਕਿ ਜ਼ਿੰਦਗੀ ਦੀ ਹੱਕਦਾਰ ਹੀ ਬਣ ਜਾਓਗੇ। ਉਹ ਕਹਿੰਦਾ, ਹਾਂ, ਹੱਕਦਾਰ ਕਿੰਨਾ ਪਿਆਰਾ ਸ਼ਬਦ ਹੈ, ਹੈ ਨਾ? ਤੂੰ ਮੇਰੀ ਹੱਕਦਾਰ ਤੇ ਮੈਂ ਤੇਰਾ ਹੱਕਦਾਰ, ਮਿਲ ਕੇ ਇੱਕ ਬਹੁਤ ਵਧੀਆ ਘਰ ਵਸਾਵਾਂਗੇ। ਇੱਕ ਦੂਜੇ ਨਾਲ ਹੱਸਾਂਗੇ ਤੇ ਇੱਕ ਦੂਜੇ ਨਾਲ ਹੀ ਰੋਵਾਂਗੇ। ਇੱਦਾਂ ਹੀ ਆਪਣੀ ਜ਼ਿੰਦਗੀ ਖੁਸ਼ੀ-ਖੁਸ਼ੀ ਗੁਜ਼ਰ ਜਾਏਗੀ। ਹਾਂਜੀ ਦੋਸਤੋ, ਤੁਹਾਨੂੰ ਸਾਡੀ ਅੱਜ ਦੀ ਕਹਾਣੀ ਕਿਸ ਤਰ੍ਹਾਂ ਦੀ ਲੱਗੀ? ਕਹਾਣੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ। ਧੰਨਵਾਦ।